ਡਾਇਰੈਕਟ ਹੀ ਕਰ ਰੱਖੀ ਹੈ ਸਾਰੀ।
ਇਹਦੀਆਂ ਬੈਟਰੀਆਂ ਆਈ ਇੱਧਰ ਆਈ।
ਉੱਥੇ ਵੜ, ਹਾਂ।
ਇੱਕ ਮਿੰਟ ਫਿਰ।
ਇਹ ਘਟਨਾ ਹੋਈ ਹੈ, ਤੁਹਾਨੂੰ ਕਦੋਂ, ਕਿੰਨੇ ਕੁ ਵਜੇ ਤੁਹਾਨੂੰ ਸੂਚਨਾ ਮਿਲੀ ਹੈ ਸਰ?
ਇਹਦੇ ਵਿੱਚ ਸਾਡੇ ਕੋਲ ਇੰਟੀਮੇਸ਼ਨ ਆਈ ਹੈ ਤਕਰੀਬਨ 3 ਵਜੇ ਦੇ ਕਰੀਬ ਜਿਹੜੀ ਕਿ ਵਿਲੇਜ ਰੁਲਦੂ ਸਿੰਘ ਵਾਲਾ, ਜੇ ਕਿ ਚੌਂਕੀ ਪਤਰਾਲਾ ਦੇ ਅੰਡਰ ਪੈਂਦਾ, ਇੱਕ ਬੱਸ ਹੈ ਜਿਹੜੀ ਉਹ ਮੇਨ ਰੋਡ ਦੇ ਉੱਪਰ ਹੈ, ਪਲਟ ਗਈ, ਐਕਸੀਡੈਂਟ ਹੋ ਗਿਆ। ਤੇ ਅਸੀਂ ਮੌਕੇ ਤੇ ਆ ਕੇ ਐਸਐਸਐਫ ਦੀ ਟੀਮ ਤੇ ਅਸੀਂ ਮੌਕੇ ਤੇ ਆ ਕੇ ਜਿਹੜਾ ਵੀ ਇਹਦਾ ਦੇਖਿਆ, ਪ੍ਰਾਇਰ ਤੋਂ ਇਹ ਪਤਾ ਲੱਗਿਆ ਵੀ ਇੱਕ ਲੇਡੀ ਦੀ ਡੈਥ ਹੋਈ ਹੈ, ਜੋ ਕਿ ਮੌਕੇ ਤੋਂ ਇੱਥੋਂ ਐਂਬੂਲੈਂਸ ਤੇ ਅਸੀਂ ਜਿਹੜਾ ਹਸਪੀਟਲ ਭੇਜ ਦਿੱਤੀ ਗਈ ਹੈ ਤੇ ਬਾਕੀ ਜੋ ਵੀ ਇਹਦੇ ਵਿੱਚ ਸਵਾਰੀਆਂ, ਪੈਸੇਂਜਰਸ ਇੰਜਰਡ ਨੇ, ਉਹ ਵੀ ਹਸਪੀਟਲ ਦੇ ਵਿੱਚ ਐਂਬੂਲੈਂਸ ਬੁਲਾ ਕੇ ਭੇਜ ਦਿੱਤੇ ਗਏ ਨੇ ਤੇ ਬਾਕੀ ਜੋ ਵੀ ਕੋਈ ਇਨਫੋਰਮੇਸ਼ਨ ਹੁੰਦੀ ਹੈ ਉਹ ਤੁਹਾਨੂੰ ਦੱਸ
ਸਰ, ਇਹਦੇ ਵਿੱਚ ਕੀ ਕਾਰਵਾਈ ਕਰ ਰਹੇ ਹੋ?
ਇਹਦੇ ਵਿੱਚ ਹਜੇ ਅਸੀਂ ਜਿਹੜਾ ਕੋਈ ਮ੍ਰਿਤਕ ਹੈ ਉਹਨਾਂ ਦੇ ਬਿਆਨ ਜਾਂ ਕੋਈ ਉਹ ਲੈ ਰਹੇ ਆ, ਉਹ ਬੁਲਾਏ ਆ ਹਜੇ। ਜੋ ਵੀ ਇੱਥੋਂ ਪਤਾ ਲੱਗਦਾ, ਕਲੀਅਰ ਹੁੰਦਾ, ਤੁਹਾਨੂੰ ਦੱਸ
ਹਾਂਜੀ, ਮੇਰਾ ਨਾਮ ਜਗੀਰ ਸਿੰਘ।
ਕੀ ਗੱਲਬਾਤ ਹੋਈ ਹੈ ਬਾਈ?
ਗੱਲਬਾਤ ਜੀ, ਇਹ ਘਰੋਂ ਆਪਣੀ ਬੇਟੀ ਕੋਲ ਜਾ ਰਹੇ ਸੀ, ਉਹਦੇ ਕੋਲ ਗੁੜੀਆ ਹੋਈ ਸੀ ਤੇ ਇਹ ਉਹਨੂੰ ਦੇਖਣ ਵਾਸਤੇ ਜਾ ਰਹੇ ਸੀ, ਡੱਬਵਾਲੀ ਤੋਂ ਚੜ੍ਹੇ ਆ।
ਫਿਰ ਕਿੱਥੇ ਜਾ ਰਹੇ ਸੀ?
ਇਹ ਫਰੀਦਕੋਟ ਜਾ ਰਹੇ ਸੀ।
ਹੂੰ, ਹੁਣ ਇੱਕ ਦੀ ਤਬੀਅਤ ਜ਼ਿਆਦਾ ਖਰਾਬ ਦੱਸੀ ਜਾ ਰਹੀ?
ਹਾਂਜੀ, ਇੱਕ ਦੀ ਤਾਂ ਡੈਥ ਹੋ ਗਈ ਜੀ, ਸਾਡੀ ਨੂੰਹ ਦੀ। ਇੱਥੇ ਦੱਸ ਰਹੇ ਜੀ, ਇਸ ਤੋਂ ਮੌਕੇ ਤੋਂ ਬਾਅਦ ਹੀ ਆਏ ਨੇ। ਬਠਿੰਡੇ ਲੈ ਗਏ ਕਹਿੰਦੇ, ਚੱਲੇ ਆ ਜੀ ਅਸੀਂ ਉੱਥੇ।
ਕੀ ਗੱਲਬਾਤ?
ਬਾਈ ਜੀ, ਡਰਾਈਵਰ ਦੀ ਬਹੁਤ ਅਣਗਹਿਲੀ ਸੀ। ਪਤਾ ਨਹੀਂ ਕੀ ਨਸ਼ਾ ਕੀਤਾ ਹੋਇਆ ਸੀ ਡਰਾਈਵਰ ਦਾ, ਸਾਨੂੰ ਨਹੀਂ ਪਤਾ ਵੀ ਕੀ ਖਾਧਾ ਸੀ ਉਹਨੇ। ਬੱਸ ਬੜੀ ਤੇਜ਼ ਆ ਰਹੀ ਹੈ, ਬਹੁਤ ਜ਼ਿਆਦਾ, ਪਿੱਛੋਂ ਉਹ ਢੇਰੀ ਹੈ, ਉਹ ਤੇ ਬੁੜਕੀ ਹੈ ਬੱਸ ਇੱਕੇ ਵਾਰੀ, ਉਹ ਤੋਂ ਕੰਟਰੋਲ ਹੀ ਨਹੀਂ ਹੋਈ। ਉਸ ਕੋਈ ਟਾਇਰ ਨਹੀਂ ਫੁੱਟਿਆ, ਬੱਸ ਖੜੀ ਤੁਹਾਡੇ ਕੋਲ ਵੇਖ ਲਓ।
ਇਹ ਸਪੀਡ ਜ਼ਿਆਦਾ ਤੇਜ਼ ਸੀ ਜਾਂ ਕੁਝ ਖਾਧਾ ਪੀਤਾ ਹੋਇਆ?
ਖਾਧਾ ਪੀਤਾ ਵੀ ਸਾਨੂੰ ਤਾਂ ਕੀ ਪਤਾ ਜੀ ਖਾਧੇ ਪੀਤੇ ਦਾ, ਪਰ ਤੇਜ਼ ਬਹੁਤ ਸੀ। ਗਿਆਨੀ ਬੰਦਾ ਬਾਈ ਵਰਗਾ, ਅੰਮ੍ਰਿਤ ਛਕਿਆ ਬੰਦੇ ਦਾ, ਬੱਸ ਚਲਾ ਰਿਹਾ।
ਸਪੀਡ ਵੀ ਜ਼ਿਆਦਾ ਜਾਂ ਬਾਈ ਜੀ, ਵਿੱਚ ਹਾਈਵੇ ਦੇ ਉਹ ਦੇਖੋ ਤੁਸੀਂ ਪੱਥਰ ਪਿਆ, ਰੋਡ ਵਾਲਿਆਂ ਵਿੱਚ ਛੱਡਿਆ ਹੋਇਆ, ਉਹ ਹਾਦਸੇ ਤਾਂ ਉੱਥੇ ਹੋਣਾ ਹੀ ਆ ਕੋਈ ਨਾ ਕੋਈ। ਉਹ ਵੇਖੋ ਤੁਸੀਂ ਜਾ ਕੇ, ਉਹ ਵਿਚਾਲੇ ਐਡਾ ਸੀਮੈਂਟ ਛੱਡਿਆ ਹੋਇਆ ਰੋਡ ਵਾਲਿਆਂ ਨੇ ਉੱਥੇ, ਉਹ ਦੇਖ ਲਓ ਤੁਸੀਂ ਜਾ ਕੇ, ਉਹ ਦੇਖੋ, ਉੱਥੋਂ ਆਊਟ ਆਫ ਕੰਟਰੋਲ ਹੋਈ ਹੈ। ਹਾਂ, ਉਹ ਸੜਕ ਦੇ ਵਿਚਾਲੇ ਉਹ ਹਾਦਸਾ ਤਾਂ ਉੱਥੇ ਹੋਣਾ ਹੀ ਆ, ਉਹ ਭੈਣ ਚੋ।
ਬਾਰਿਸ਼ ਹੋ ਰਹੀ ਸੀ ਮੌਕੇ ਤੇ?
ਬਾਰਿਸ਼ ਹੋ ਰਹੀ ਸੀ ਜੀ, ਪੂਰੀ ਫੁੱਲ ਫੁੱਲ ਬਾਰਿਸ਼ ਹੋ ਰਹੀ ਸੀ।
ਬਾਰਿਸ਼ ਜ਼ਿਆਦਾ ਹੋ ਰਹੀ ਸੀ ਤੇ ਤੇਜ਼ ਸੀ ਜ਼ਿਆਦਾ। ਮੇਰਾ ਬੇਟਾ ਕਾਰ ਤੇ ਸੀ, ਇਹ ਪਿੱਛੇ ਸੀ, ਇਹਨੂੰ ਕ੍ਰਾਸ ਕਰਕੇ ਆਈ ਹੈ ਬੱਸ ਤੇ ਉਹ ਪੱਥਰ, ਉਹ ਜਿਹੜੀ ਬੱਜਰੀ ਪਈ ਉੱਥੋਂ ਸਲਿੱਪ ਆਊਟ ਆਫ ਕੰਟਰੋਲ ਹੋ ਗਈ ਬੱਸ।
ਤਾਂ ਕੀ ਮੰਗ ਕੀ ਕਰ ਰਹੇ ਹੋ ਪ੍ਰਸ਼ਾਸਨ ਕੋਲੋਂ?
ਕੀ ਮੰਗ ਕਰੇ, ਗਰੀਬ ਆਦਮੀ ਹੈ ਜੀ ਸਾਡਾ, ਇਹਦੇ ਬਾਈ ਦੇ ਲੈ ਆਏ।
ਕਹਿ ਰਹਿੰਦਾ ਇਹ ਡਰਾਈਵਰ ਦੀ ਗਲਤੀ ਕਾਰਨ ਹੋਇਆ ਵੀ ਇੰਨੀ ਬਾਰਿਸ਼ ਦੇ ਵਿੱਚ ਸੜਕ ਵਾਲੇ ਪੂਰੀ ਕੰਪਲੀਟ ਨਹੀਂ, ਇੰਨੀ ਤੇਜ਼ ਜਾ ਰਹੀ ਸੀ ਮਤਲਬ।
ਉਹਦੇ ਘਰੋਂ ਆ ਜੀ ਨਾਲ ਉਹਦੇ ਦੋਨੇ ਰਿਸ਼ਤੇਦਾਰੀ, ਜਦੋਂ ਵਿਚਾਰੇ ਤੋਂ ਪੈਸੇ ਲੈ ਕੇ ਆ, 2 ਘੰਟੇ ਡੱਬਵਾਲੀ ਰਹਿੰਦਾ ਇਹ। ਬਸ ਜਿਹੜਾ ਹੋਣਾ ਸੀ ਉਹ ਹੋ ਗਿਆ ਵਿਚਾਰੇ।
ਕੀ ਨਾਮ ਹੈ ਵੀਰੇ?
ਗੁਰਿੰਦਰ ਸਿੰਘ।
ਕੀ ਗੱਲਬਾਤ ਹੋਈ?
ਇਹ ਰੋਡਵੇਜ ਦੀ ਬੱਸ ਦਾ ਐਕਸੀਡੈਂਟ ਹੋਇਆ ਜੀ।
ਕਿੰਨੇ ਕੁ ਤੁਹਾਡੇ ਕੋਈ ਨੋਨ ਸੀਗੇ?
ਹਾਂਜੀ, ਆਪਣੇ ਪਿੰਡ ਦੇ ਸੀਗੇ, ਮਜ਼ਦੂਰੀ ਕਰਦੇ ਸੀ ਦੋਵੇਂ ਜੀ।
ਜੀ।
ਉਹਨਾਂ ਚੋਂ ਵਾਈਫ ਦੀ ਡੈਥ ਹੋ ਗਈ।
ਤਾਂ ਕਿੱਥੇ ਜਾ ਰਹੇ ਸੀ ਉਹ?
ਉਹ ਫਰੀਦਕੋਟ ਜਾ ਰਹੇ ਸੀ।
ਫਰੀਦਕੋਟ ਜਾ ਰਹੇ ਸੀ।
ਆਪਣੀ ਬੇਟੀ ਕੋਲ।
ਕਿੰਨੇ ਕੁ ਜਣਿਆਂ ਦੇ ਵਿੱਚੋਂ ਗੰਭੀਰ ਹੈ ਜਾਂ ਕੁਝ ਪਤਾ ਲੱਗਿਆ ਹਜੇ ਤੱਕ?
ਕੋਈ ਪੱਕਾ ਪਤਾ ਨਹੀਂ, ਗੰਭੀਰ ਲੈ ਕੇ ਗਏ ਆ ਜ਼ਖਮੀਆਂ ਨੂੰ ਡੱਬਵਾਲੀ ਹਸਪਤਾਲ।
ਤੇ ਮੌਤ ਕਿੰਨੇ ਜਣਿਆਂ ਦੀ ਹੋਈ ਵੀਰੇ?
ਇੱਕ ਜਣੇ ਦੀ ਕਨਫਰਮ ਹੋ ਗਈ।
ਜੀ।
ਇੱਕ ਲੇਡੀ ਦੀ।